ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਜਿਹੜੇ ਕਲਾਇੰਟਸ ਦੀ ਡਿਮਾਂਡ ਤੇ ਸੂਟਸ ਰੈਡੀ ਕੀਤੇ ਨੇ, ਆਪਾਂ ਉਹ ਸਾਰੇ ਸੂਟਸ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਸੋ ਸਟਾਰਟ ਕਰਦੇ ਹਾਂ ਜੀ ਆਪਾਂ ਫਸਟ ਸੂਟ ਤੋਂ। ਸੋ ਆਪਾਂ ਇਹ ਰੈਡੀ ਕੀਤਾ ਜੀ sharara suit. So bottle green shirt ਹੈਗਾ। ਸੋ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਸ਼ਰਟ ਹੈਗਾ ਜਿਹਦੀ ਕਿ ਆਪਾਂ ਮੀਡੀਅਮ ਲੈਂਥ ਰੱਖੀ ਹੈ। ਸ਼ਰਟ ਦੀ ਲੈਂਥ ਹੈਗੀ ਹੈ ਜੀ ਇਹਦੇ ਵਿੱਚ 35 36, ਜਿਹਨੂੰ ਕਿ ਆਪਾਂ ਪ੍ਰੋਪਰ ਇਦਾਂ ਫਿਨਿਸ਼ਿੰਗ ਪੱਟੀ ਲਗਾ ਕੇ ਇਹਨੂੰ ਆਪਾਂ ਰੈਡੀ ਕੀਤਾ। ਇਹ ਘੇਰਾ ਸਾਈਡ ਐਮਬ੍ਰੋਇਡਰੀ ਆ ਤੇ ਸਲੀਵਸ ਤੇ ਵੀ ਆਪਾਂ ਥੋੜੀ ਹੈਵੀ ਐਮਬ੍ਰੋਇਡਰੀ ਰੱਖੀ ਹੈ ਤੇ ਫਰੰਟ ਦੇ ਵਿੱਚ ਇਦਾਂ ਆਪਾਂ ਲਾਈਨਸ ਪਾਈਆਂ ਹੋਈਆਂ ਨੇ। ਸੋ ਦੁਪੱਟਾ ਲਗਾਇਆ ਜੀ ਆਪਾਂ ਇਹਦੇ ਨਾਲ ਇਦਾਂ ਪਿਓਰ ਔਰਗੈਂਜ਼ਾ। ਫੋਰ ਸਾਈਡ ਇਹਦੇ ਆਪਾਂ ਕਾਰਨਰਸ ਨੂੰ ਫਿਨਿਸ਼ ਕੀਤਾ, ਵਿੱਚ ਆਪਾਂ ਛੋਟੀ ਸਿੱਪੀ ਲਗਾਈ ਹੋਈ ਹੈ। ਸੋ ਫੋਰ ਕਾਰਨਰਸ ਦੇ ਉੱਪਰ ਇਦਾਂ ਆਪਾਂ ਜਿਹੜਾ ਸ਼ਰਟ ਦੇ ਵਿੱਚ ਫਲਾਵਰ ਬਣ ਰਿਹਾ ਉਹਨੂੰ ਫਿਨਿਸ਼ ਕੀਤਾ। ਸੋ ਸ਼ਰਾਰਾ ਵੀ ਆਪਾਂ ਤੁਹਾਨੂੰ ਇਦਾਂ ਦਿਖਾ ਦਿੰਨੇ ਆ। ਇਹ ਤੁਸੀਂ ਆਪਾਂ ਨੂੰ ਕਿਸੇ ਵੀ ਕੱਪੜੇ ਤੇ ਔਰ ਕਿਸੇ ਵੀ ਜਿਹੜਾ ਕਲਰ ਹੈਗਾ ਤੁਸੀਂ ਆਪਾਂ ਨੂੰ ਆਰਡਰ ਕਰ ਸਕਦੇ ਹੋ। ਸੋ ਨੀਚੇ ਆਪਾਂ ਇਹਦੇ ਬਿਲਕੁਲ ਬਰੀਕ ਫਿਨਿਸ਼ਿੰਗ ਰੱਖੀ ਹੈ ਤਾਂ ਜੋ ਸਾਰੀ ਐਮਬ੍ਰੋਇਡਰੀ ਦੀ ਗ੍ਰੇਸ ਆਵੇ। ਇਸ ਕਰਕੇ ਆਪਾਂ ਜ਼ਿਆਦਾ ਚੌੜੇ ਬ੍ਰੌਡ ਬਾਰਡਰਸ ਆਪਾਂ ਨਹੀਂ ਲਗਾਏ ਇਹਦੇ ਵਿੱਚ। ਸੋ ਸਾਰੇ ਜਿਹੜਾ ਸ਼ਰਾਰਾ ਹੈਗਾ, ਪੂਰੇ ਸ਼ਰਾਰੇ ਦੇ ਵਿੱਚ ਇਦਾਂ ਆਪਾਂ ਜਿਹੜੀ ਐਮਬ੍ਰੋਇਡਰੀ ਦੀ ਲੁੱਕ ਦਿੱਤੀ ਹੈ, ਕਿਉਂਕਿ ਇਹਦੇ ਵਿੱਚ ਸ਼ਰਟ ਜਿਹੜਾ ਹੈਗਾ ਉਹ ਸ਼ਾਰਟ ਲੈਂਥ ਦਾ ਹੀ ਹੈਗਾ। ਸੋ 35 ਦੇ ਅਰਾਊਂਡ ਹੀ ਹੈਗਾ ਸ਼ਰਟ। ਸੋ ਇਹਦੀ ਪ੍ਰੋਪਰ ਲੁੱਕ ਤੁਸੀਂ ਇਦਾਂ ਦੇਖ ਸਕਦੇ ਹੋ ਵਿਦ ਸ਼ਰਾਰਾ। ਨੈਕਸਟ ਆਏਗਾ ਜੀ ਪਿਓਰ ਫੈਬਰਿਕ ਦੇ ਵਿੱਚ ਥੋੜਾ ਡਿਫਰੈਂਟ ਜਾਂ ਯੂਨੀਕ ਕਨਸੈਪਟ ਆਏਗਾ। ਸੋ ਜਿਹਨੂੰ ਇਦਾਂ ਕਲਰ ਕੰਟਰਾਸਟ ਜਾਂ ਟਾਈ ਡਾਈ ਪਸੰਦ ਆ, ਸੋ ਉਹਨਾਂ ਲਈ ਇਹ ਆਰਟੀਕਲ ਆ। ਸੋ ਸ਼ਰਟ ਜਿਹੜਾ ਹੈਗਾ ਜੀ ਪਿਓਰ ਦੇ ਵਿੱਚ ਆਪਾਂ ਲਗਾਇਆ ਹੋਇਆ। ਸੋ ਪਿਓਰ ਸ਼ਿਮਰ ਕਰੇਪ ਹੈਗੀ ਆ ਇਹ। ਤਾਂ ਇਹਦੇ ਵਿੱਚ ਆਪਾਂ ਥੋੜਾ ਦੂਰ ਤੋਂ ਆਪਾਂ ਟਾਈ ਡਾਈ ਦਾ ਇਫੈਕਟ ਦਿਖਾਉਣੀ ਆ ਤੁਹਾਨੂੰ ਸ਼ਰਟ ਤੇ। ਸ਼ਰਟ ਤੇ ਪਹਿਲਾਂ ਐਦਾਂ ਆਪਾਂ ਟਾਈ ਡਾਈ ਕੀਤੀ ਹੋਈ ਆ। ਸੋ ਤੁਸੀਂ ਬੈਕ ਸਾਈਡ ਵੀ ਦੇਖ ਸਕਦੇ ਹੋ ਇਹਦੀ ਟਾਈ ਡਾਈ। ਟਾਈ ਡਾਈ ਦੇ ਵਿੱਚ ਫਰੋਜ਼ੀ ਐਂਡ ਡਾਰਕ ਪੀਚ ਕਲਰ ਆਇਆ ਹੋਇਆ। ਸੋ ਆਪਾਂ ਇਹਦੇ ਤੇ ਆਪਾਂ ਆਰੀ ਪਲੱਸ ਹੈਂਡ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਸਲੀਵਸ ਕਲਰ ਕੰਟਰਾਸਟ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਟਾਈ ਐਂਡ ਡਾਈ ਦੇ ਅਕੋਰਡਿੰਗ ਹੀ ਐਮਬ੍ਰੋਇਡਰੀ ਦੇ ਵਿੱਚ ਕਲਰ ਕੰਟਰਾਸਟ ਲਗਾਏ ਹੋਏ ਨੇ। ਸੋ ਨੈਕਸਟ ਸਾਈਡ ਤੇ ਇਹ ਵੀ ਆਪਾਂ ਕਲੀ ਟਾਈਪ ਲੁੱਕ ਦਿੱਤੀ ਹੈ ਸ਼ਰਟ ਨੂੰ, ਬਟ ਹੈ ਇਹਦੀ ਸਟਿਚਿੰਗ ਸਟ੍ਰੇਟ ਸ਼ਰਟ ਦੇ ਅਕੋਰਡਿੰਗ ਹੀ ਹੈਗੀ ਹੈ। ਸੋ ਇਹ ਡਿਜ਼ਾਈਨ ਤੁਸੀਂ ਪਲੇਨ ਫੈਬਰਿਕ ਤੇ ਵੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਟਾਈ ਡਾਈ ਨਹੀਂ ਪਸੰਦ ਤਾਂ ਪਲੇਨ ਫੈਬਰਿਕ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਾਂਗੇ। ਤਾਂ ਬਾਟਮ ਐਦਾਂ ਬਾਟਮ ਰੈਡੀ ਕੀਤੀ ਆ।
ਸੋ ਦੁਪੱਟੇ ਦਾ ਵੀ ਡਿਫਰੈਂਟ ਕਨਸੈਪਟ ਹੈ ਬਾਕੀ Suits ਨਾਲੋਂ। ਸੋ ਟਾਈ ਡਾਈ ਦੇ ਦੋਨੋਂ ਕਲਰ ਆਪਾਂ ਦੁਪੱਟੇ ਵਿੱਚ ਲਏ ਆ। ਸੋ ਦੁਪੱਟੇ ਦੇ ਜਿਹੜਾ ਅਪਰ ਸਾਈਡ ਹੈਗਾ, ਉਹਦੇ ਆਪਾਂ ਬਾਟਮ ਨਾਲ ਦਾ ਕਲਰ ਰੱਖਿਆ ਫਰੋਜ਼ੀ, ਤੇ ਨੀਚੇ ਵਾਲੇ ਪਾਰਟ ਦੇ ਵਿੱਚ ਆਪਾਂ ਜਿਹੜਾ ਟਾਈ ਡਾਈ ਦੇ ਵਿੱਚ ਆਪਾਂ ਪੀਚ ਕਲਰ ਯੂਜ਼ ਕੀਤਾ, ਸੋ ਉਹ ਵਾਲਾ ਕਲਰ ਆਪਾਂ ਇਹਦੇ ਤੇ ਕੀਤਾ ਹੋਇਆ। ਸੋ ਤੁਸੀਂ ਇਹਦੀ ਹੁਣ ਪ੍ਰੋਪਰ ਤਿੰਨੋਂ ਚੀਜ਼ਾਂ ਦੀ ਲੁੱਕ ਚੈੱਕ ਕਰ ਸਕਦੇ ਹੋ, ਨੈਕ, ਸਲੀਵਸ ਐਂਡ ਦੁਪੱਟਾ, ਬਾਟਮ, ਸਾਰੀਆਂ ਐਮਬ੍ਰੋਇਡਰੀਜ਼ ਤੁਹਾਨੂੰ ਇੱਕੋ ਵਾਰ ਚ ਆਪਾਂ ਇਦਾਂ ਕਵਰ ਕਰ ਦਿੰਦੇ ਹਾਂ ਤਾਂ ਜੋ ਤੁਹਾਨੂੰ ਪ੍ਰੋਪਰ ਇਹਦੀ ਲੁੱਕ ਦਾ ਪਤਾ ਚੱਲ ਜੇ। ਸੋ ਇਹ ਵੀ ਬਹੁਤ ਡਿਫਰੈਂਟ ਆਪਣਾ ਆਰਟੀਕਲ ਹੈਗਾ। ਸੋ ਨੈਕਸਟ ਹੈਗਾ ਜੀ ਜਾਰਜਟ ਦਾ ਸੂਟ। ਸੋ ਇਹ ਆਰਟੀਕਲ ਆਪਾਂ ਪਹਿਲਾਂ ਇੱਕ ਵੀਡੀਓ ਦੇ ਵਿੱਚ ਵੀ ਸ਼ੋਅ ਕੀਤੀ ਸੀ। ਸੋ ਇਹ ਸਾਰਾ ਹੈਂਡ ਐਮਬ੍ਰੋਇਡਰੀ ਦਾ ਹੈਗਾ। ਤੁਹਾਨੂੰ ਵੀਡੀਓ ਦੇ ਵਿੱਚ ਇਹਦਾ ਕਲਰ ਥੋੜਾ ਲਾਈਟ ਸ਼ੋ ਹੋ ਰਿਹਾ, ਥੋੜਾ ਡਾਰਕ ਪੀਸ ਹੈਗਾ। ਐਦਾਂ ਬਾਟਮ ਨੂੰ ਆਪਾਂ ਫਰਸੀ ਸਲਵਾਰ ਟਾਈਪ ਇਹਦਾ ਆਪਾਂ ਪੌਂਚਾ ਰੈਡੀ ਕਰਕੇ ਦਿੱਤਾ ਕਲਾਇੰਟ ਨੂੰ। ਸੋ ਉਹਨਾਂ ਨੂੰ ਜ਼ਿਆਦਾ ਬ੍ਰੌਡ ਪੌਂਚੇ ਦੀ ਸਟਿਚਿੰਗ ਨਹੀਂ ਚਾਹੀਦੀ ਸੀ, ਸੋ ਉਹਨਾਂ ਦੀ ਰਿਕੁਆਇਰਮੈਂਟ ਤੇ ਆਪਾਂ ਪੌਂਚੇ ਨੂੰ 9-10 ਇੰਚਸ ਰੈਡੀ ਕੀਤਾ, ਪਰ ਬ੍ਰੌਡ ਨਹੀਂ ਰੱਖਿਆ। ਸੋ ਸਟਿਚਿੰਗ ਦੇ ਜਿਹੜੀ ਥੋੜਾ ਬਹੁਤ ਚੇਂਜਸ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਸੋ ਇਦਾਂ ਆਪਾਂ ਦੁਪੱਟਾ ਇਹਦਾ ਵਿਸਕੋਸ ਔਰਗੈਂਜ਼ਾ ਦੇ ਵਿੱਚ ਇਦਾਂ ਸੇਮ ਕਲਰ ਦੀ ਲੇਸ ਲਗਾ ਕੇ ਇਹਨੂੰ ਆਪਾਂ ਫਿਨਿਸ਼ ਕੀਤਾ। ਸੋ ਬਹੁਤ ਹੀ ਸਿੰਪਲ ਸੋਬਰ ਆਰਟੀਕਲ ਹੈ। ਨੈਕਸਟ ਆ ਗਿਆ ਜੀ ਮਸ਼ੀਨ ਐਮਬ੍ਰੋਇਡਰੀ ਦਾ ਸੂਟ। ਇਹ ਵੀ ਆਪਣਾ ਟਾਈ ਡਾਈ ਆਪਾਂ ਬੇਸ ਕਰਵਾਇਆ ਹੋਇਆ ਸੀ, ਬਾਅਦ ਚ ਆਪਾਂ ਇਹਦੇ ਤੇ ਐਮਬ੍ਰੋਇਡਰੀ ਕੀਤੀ ਹੈ। ਸੋ ਆਪਾਂ ਬਾਟਮ ਪਿੰਕ, ਸ਼ਰਟ ਦੇ ਵਿੱਚ ਜ਼ਿਆਦਾ ਕਲਰ ਯੈਲੋ ਐਂਡ ਦੁਪੱਟੇ ਦੇ ਵਿੱਚ ਵੀ ਜ਼ਿਆਦਾ ਪਿੰਕ ਕਲਰ ਰਹੇਗਾ। ਸੋ ਦੁਪੱਟਾ, ਸ਼ਰਟ ਇਹਦੇ ਟਾਈ ਡਾਈ ਦੇ ਕਨਸੈਪਟ ਨੇ। ਤੁਹਾਨੂੰ ਆਪਾਂ ਸ਼ਰਟ ਦੇ ਸਾਰੇ ਕਲੋਜ਼ ਅਪ ਆਪਾਂ ਐਮਬ੍ਰੋਇਡਰੀ ਦੇ ਦਿਖਾਉਣੇ ਆ, ਬਟ ਇਹਦੇ ਵਿੱਚ ਵੀ ਤੁਸੀਂ ਜ਼ਰੂਰੀ ਨਹੀਂ ਟਾਈ ਐਂਡ ਡਾਈ the he shirt ਲੈਣਾ। ਸੋ ਇਹ ਵਾਲੀ ਐਮਬ੍ਰੋਇਡਰੀ ਅਗਰ ਤੁਹਾਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਇਹ ਆਪਾਂ ਨੂੰ ਪਲੇਨ ਦੇ ਉੱਪਰ, ਜਿਵੇਂ ਹੁਣ ਨੈਕਸਟ ਸੀਜ਼ਨ ਚੇਂਜ ਹੋ ਜਾਏਗਾ, ਤਾਂ ਤੁਸੀਂ ਪਸ਼ਮੀਨਾ ਵਗੈਰਾ ਤੇ ਵੀ ਇਹਨੂੰ ਜਿਹੜੀ ਐਮਬ੍ਰੋਇਡਰੀ ਹੈ ਤੁਸੀਂ ਕਰਵਾ ਸਕਦੇ ਹੋ, ਜਾਂ ਕੋਈ ਹੋਰ ਲਾਈਨਿੰਗ ਵਾਲਾ ਸਟੱਫ ਅਗਰ ਤੁਹਾਨੂੰ ਪਸੰਦ ਆਉਂਦਾ ਤਾਂ ਤੁਹਾਨੂੰ ਉਹ ਵੀ ਕਰਕੇ ਦੇ ਸਕਦੇ ਆ। ਸੋ Suits ਆਰਡਰ ਕਰਨ ਦਾ ਪ੍ਰੋਸੈਸ ਤੁਹਾਨੂੰ ਪਤਾ ਹੈ ਕਿ ਆਪਾਂ ਸਕਰੀਨ ਦੇ ਉੱਪਰ ਇੱਕ ਨੰਬਰ ਦਿੱਤਾ ਹੋਇਆ, ਤੁਸੀਂ ਆਪਾਂ ਨੂੰ ਕੋਈ ਵੀ ਸਕਰੀਨਸ਼ਾਟ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਤੁਸੀਂ WhatsApp ਕਰਨਾ, ਤਾਂ ਉਹਦੇ ਰਿਗਾਰਡਿੰਗ ਕੋਈ ਵੀ ਕੁਆਇਰੀ ਤੁਹਾਡੀ ਜਿਹੜੀ ਰਹੇਗੀ ਉਹ ਆਪਾਂ ਤੁਹਾਨੂੰ ਆਨਸਰ ਕਰਾਂਗੇ। ਸੋ ਆਰਡਰ ਵੀ ਤੁਸੀਂ ਉੱਥੇ ਪਲੇਸ ਕਰ ਸਕਦੇ ਹੋ। ਇਹ ਸੂਟ ਆਪਾਂ ਰੱਖੜੀ ਸਪੈਸ਼ਲ ਦੇ ਵਿੱਚ ਡਿਸਕਾਊਂਟ ਦੇ ਵਿੱਚ ਆਪਾਂ ਇਹ Suits, ਇਹ ਡਿਜ਼ਾਈਨ ਆਪਾਂ ਸੇਲ ਕੀਤਾ ਸੀਗਾ। ਸੋ ਉਹ ਕਲਾਇੰਟ ਦੀ ਆਪਾਂ ਹੁਣ ਸਟਿਚਿੰਗ ਕਰਕੇ ਦਿੱਤੀ ਹੈ। ਸੋ ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰਸ ਅਵੇਲੇਬਲ ਸੀਗੇ, ਸੋ ਸਾਰੇ ਦੇ ਸਾਰੇ ਕਲਰਸ ਜਿਹੜੇ ਹੈਗੇ ਆਪਣੇ ਉਹ ਸੇਲ ਆਊਟ ਹੋ ਗਏ ਨੇ। ਵਿਦਆਊਟ ਲਾਈਨਿੰਗ ਵਾਲਾ ਇਹ ਵਾਲਾ ਸਟੱਫ ਸੀਗਾ। ਨੈਕਸਟ ਹੈਗਾ ਜੀ ਇਹ ਵੀ ਕਾਟਨ ਦਾ ਸੂਟ। ਸੋ ਇਹ ਹੈਂਡ ਐਮਬ੍ਰੋਇਡਰੀ ਦਾ ਆਪਣਾ ਆਰਟੀਕਲ ਹੈਗਾ।
ਇਹਦੀ ਜਿਹੜੀ ਸਟਿਚਿੰਗ ਹੈਗੀ ਉਹ ਤੁਸੀਂ ਦੇਖ ਸਕਦੇ ਹੋ। ਆਪਾਂ ਇਹ ਐਦਾਂ ਪੱਟੀਆਂ ਲਗਾ ਕੇ ਆਪਾਂ ਇਹਨੂੰ ਜਿਹੜਾ ਰੈਡੀ ਕੀਤਾ। ਬਾਜੂ ਦੇ ਉੱਪਰ ਵੀ ਇਦਾਂ ਆਪਾਂ ਡਿਫਰੈਂਟ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਦੁਪੱਟਾ ਇਹਦਾ ਫੋਰ ਸਾਈਡ ਆਪਾਂ ਕਲਰਿੰਗ ਦਿੱਤੀ ਹੈ ਦੁਪੱਟੇ ਦੇ ਵਿੱਚ। Thank you.